11 ਤਰੀਕ ਨੂੰ, 11 ਜੂਨ ਨੂੰ NCRP portal ਰਾਹੀਂ ਇੱਕ ਦਰਖਾਸਤ ਮਿਲੀ ਸੀ ਕਿ ਕਿਸੇ ਅਨਨੋਨ ਵਿਅਕਤੀ ਵੱਲੋਂ ਲੋਨ ਐਪ, ਜਿਹੜੀਆਂ ਫੇਕ ਲੋਨ ਐਪਸ ਹੈ, ਉਹ ਫੋਨ 'ਚ ਇੰਸਟਾਲ ਕਰਵਾ ਕੇ ਉਸ ਤੋਂ ਬਾਅਦ ਉਸ ਐਪ ਰਾਹੀਂ ਫਿਰ ਬਲੈਕਮੇਲ ਕਰਕੇ ਫੋਨ ਤੇ ਤਾਂ ਬੰਦੇ ਦੀਆਂ ਨਿਊਡ ਪਿਕਸ ਬਣਾ ਕੇ ਔਰ ਉਹਦੇ ਰਿਸ਼ਤੇਦਾਰਾਂ ਨੂੰ ਗਰੁੱਪ ਦੇ ਵਿੱਚ, ਪਿੰਡ ਦੇ ਵਿੱਚ ਭੇਜ ਕੇ ਉਹਨੂੰ ਬਲੈਕਮੇਲ ਕੀਤਾ ਜਾ ਰਿਹਾ ਤੇ ਉਹ ਤੋਂ ਜਬਰੀ ਵਸੂਲੀ ਕੀਤੀ ਜਾ ਰਹੀ ਹੈ। ਤਾਂ ਸਾਈਬਰ ਕ੍ਰਾਈਮ ਸਾਡੇ ਪੁਲਿਸ ਸਟੇਸ਼ਨ ਦੀ ਟੀਮ ਨੇ ਤੁਰੰਤ ਹਰਕਤ 'ਚ ਆਉਂਦੇ ਹੋਏ ਤਕਨੀਕੀ ਮਦਦ ਦੇ ਨਾਲ ਬੰਦੇ ਨੂੰ ਟਰੇਸ ਕੀਤਾ। ਤਾਂ ਕੱਲ ਅਸੀਂ ਇੱਕ FIR number 11 ਦਰਜ ਕੀਤੀ ਹੈ BNS ਦੀਆਂ ਕੁਝ ਸੈਕਸ਼ਨਸ ਤੇ ਬਾਕੀ IT act ਦੇ ਵਿੱਚ, ਤੇ ਜਿਸ 'ਚ ਇਹ ਲੜਕਾ ਹੈਗਾ, ਇਹਨੂੰ ਅਰੈਸਟ ਕੀਤਾ ਹੈ ਰੋਹਤਕ ਤੋਂ। ਇਹ ਲੜਕਾ ਅਭੇ ਕੁਮਾਰ ਪ੍ਰਸਾਦ, ਸਨ of Munna Kumar ਪ੍ਰਸਾਦ, ਵਾਸੀ ਸਿਵਾਨ, ਡਿਸਟ੍ਰਿਕਟ ਬਿਹਾਰ ਦਾ ਰਹਿਣ ਵਾਲਾ ਹੈ। ਤਾਂ ਜਿਹੜਾ ਕੁਝ ਐਡਰੈਸ ਇਹਦਾ ਕਲਕੱਤਾ, ਵੈਸਟ ਬੰਗਾਲ ਦਾ ਹੈਗਾ। ਜਿਹੜਾ ਹੁਣ ਇਹਨੂੰ ਕਾਬੂ ਕੀਤਾ, ਉਹ ਰੋਹਤਕ ਤੋਂ ਕੀਤਾ ਹੈ। ਇਹ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ 'ਚ ਫਸਾ ਕੇ ਫੇਕ ਨੰਬਰ ਯੂਜ਼ ਕਰਦੇ ਹੈ, ਫੇਕ ਆਈਡੀਜ਼ ਯੂਜ਼ ਕਰਦੇ ਹੈ, ਆਪਣਾ ਕੁਝ ਵੀ ਸ਼ੋਅ ਨਹੀਂ ਕਰਦੇ ਹੈਗੇ ਤੇ ਉਹਨਾਂ ਨੂੰ ਫਸਾ ਕੇ ਉਹਨਾਂ ਤੋਂ ਜਬਰੀ ਵਸੂਲੀ ਕਰਦੇ ਹੈ। ਤੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਉਹ ਇਹਨਾਂ ਤੋਂ ਸੁਚੇਤ ਰਹਿਣ।
ਮੈਡਮ, ਇਹ ਕੀ ਕੀ ਕਰਦਾ ਲੜਕਾ? ਕਿਸ ਤਰ੍ਹਾਂ ਇਹਨੇ ਸਾਰੀ ਕਾਰਵਾਈ ਨੂੰ ਅੰਜਾਮ ਦਿੱਤਾ? ਜੋ ਫੋਟੋਆਂ ਪਾਉਂਦੇ ਸੀ, ਕਿਸ ਤਰ੍ਹਾਂ ਦੀਆਂ ਫੋਟੋਆਂ ਪਾਉਂਦੇ ਸੀ, ਕਿਵੇਂ ਉਹਨੂੰ ਐਡਿਟ ਕਰਕੇ ਪਾਉਂਦੇ ਸੀ ਜਾਂ ਕਿਸ ਤਰ੍ਹਾਂ ਉਹ ਇਹ ਸਾਰਾ ਨੈਕਸਸ ਚਲਾਉਂਦੇ ਸੀ?
ਜਦੋਂ ਵੀ ਕੋਈ ਬੰਦਾ ਫੇਕ ਲੋਨ ਐਪ ਦੇ ਚੱਕਰ 'ਚ ਫਸ ਜਾਂਦਾ ਹੈ, ਤਾਂ ਜਦੋਂ ਲੋਨ ਲੈਣ ਵਾਸਤੇ ਉਹ ਗਰੀਬ ਬੰਦਾ ਅਪਲਾਈ ਕਰਦਾ ਹੈ ਨਾ ਲੋਨ ਲੈਣ ਵਾਸਤੇ ਐਪ ਦੇ ਵਿੱਚੋਂ, ਤਾਂ ਐਪ ਕੁਝ ਪਰਮਿਸ਼ਨਸ ਮੰਗਦੀਆਂ ਨੇ। ਉਹ ਪਰਮਿਸ਼ਨ ਜਿਵੇਂ ਗੈਲਰੀ ਦੀਆਂ ਪਰਮਿਸ਼ਨ, ਕੰਟੈਕਟਸ ਦੀ ਪਰਮਿਸ਼ਨ, ਕੈਮਰੇ ਦੀ ਪਰਮਿਸ਼ਨ। ਉਹਦੇ ਨਾਲ ਐਪ ਦੇ ਵਿੱਚ ਜਿਹੜੇ ਐਪ ਨੂੰ ਚਲਾ ਰਹੇ ਹੋਣ, ਉਹਨਾਂ ਕੋਲ ਡਾਟਾ ਚੱਲ ਜਾਂਦਾ ਹੈ। ਸਾਡੇ ਕੰਟੈਕਟਸ, ਸਾਡੀਆਂ ਫੋਟੋਜ਼ ਔਰ ਲਾਈਵ ਫੋਟੋ ਵਗੈਰਾ ਵੀ ਉਹ ਕਰਦੇ ਹੈ। ਉਹ ਸਾਡੀਆਂ ਜਿਹੜਾ ਡਾਟਾ ਚੱਲ ਜਾਂਦਾ, ਉਹ ਸਾਡੀਆਂ ਹੀ ਫੋਟੋਆਂ ਨੂੰ ਯੂਜ਼ ਕਰਕੇ, ਉਸ ਬੰਦੇ ਦੀਆਂ ਫੋਟੋਆਂ ਨੂੰ, ਜਿਹੜਾ ਅਪਲਾਈ ਕਰ ਰਿਹਾ ਲੋਨ, ਉਹਦੀਆਂ ਫੋਟੋਆਂ ਨੂੰ ਯੂਜ਼ ਕਰਕੇ, ਉਹਦੀਆਂ ਨਿਊਡ ਪਿਕਸ ਬਣਾ ਕੇ ਜਾਂ ਉਹਦੇ ਘਰਦਿਆਂ ਦੀਆਂ, ਫਿਰ ਉਹਦੇ ਕੰਟੈਕਟਸ ਦਾ ਉਹਦੇ ਕੋਲ ਗਏ ਹੁੰਦੇ ਆ।
ਗਲਤ ਪਿਕਚਰਾਂ ਬਣਾਉਂਦੇ ਉਹਨਾਂ ਦੀ।
ਹਾਂਜੀ, ਗਲਤ ਪਿਕਚਰ, ਜਿਵੇਂ ਨਿਊਡ ਨੰਗੀਆਂ ਤਸਵੀਰਾਂ ਬਣਾ ਕੇ ਉਹਨੂੰ ਉਹਦੇ ਸਮਾਜ 'ਚ ਭੇਜ ਕੇ ਉਹਦੇ ਕੰਟੈਕਟਸ ਰਾਹੀਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਉਹਨੂੰ ਡਰਾ ਧਮਕਾ ਕੇ, ਪਹਿਲਾਂ ਡਰਾਉਂਦੇ ਧਮਕਾਉਂਦੇ ਆ ਵੀ ਅਸੀਂ ਤੇਰੀਆਂ ਫੋਟੋ ਭੇਜ ਦਾਂਗੇ। ਪਹਿਲਾਂ ਉਸੇ ਬੰਦੇ ਨੂੰ ਭੇਜਦੇ ਆ ਵੀ ਜੇ ਤੁਸੀਂ ਨਹੀਂ ਸਾਨੂੰ ਪੈਸੇ ਪਾਉਂਦੇ ਤਾਂ ਅਸੀਂ ਤੁਹਾਨੂੰ ਤੁਹਾਡੀਆਂ ਫੋਟੋਆਂ ਤੁਹਾਡੇ ਕੰਟੈਕਟਸ ਦੇ ਵਿੱਚ ਭੇਜ ਦਾਂਗੇ, ਉਹ ਸਾਡੇ ਕੋਲ ਹੈਗੇ ਆ।
ਇਹ ਫੋਟੋਆਂ ਕਿੰਨੀਆਂ ਕੁ ਭੇਜ ਚੁੱਕਿਆ ਸੀ? ਜੋ ਜੋ ਤੁਸੀਂ ਜਿਸ ਨੇ ਕੰਪਲੇਂਟ ਕੀਤੀ ਹੈ, ਉਹਦੇ ਰਿਸ਼ਤੇਦਾਰਾਂ ਨੂੰ ਫੋਟੋਆਂ ਭੇਜ ਚੁੱਕਿਆ ਸੀ ਤੇ ਪੈਸੇ ਵੀ ਲੈ ਚੁੱਕਿਆ ਹੈ?
ਹਾਂਜੀ, ਇਹ ਉਸ ਬੰਦੇ ਦੀਆਂ ਫੋਟੋਜ਼ ਉਹਨੂੰ ਆਪ ਨੂੰ, ਉਹਦੀ ਵਾਈਫ ਨੂੰ ਤੇ ਤਿੰਨ ਚਾਰ ਉਹਨਾਂ ਦੇ ਪਿੰਡ ਦੇ ਬੰਦੇ ਆ ਮੌੜ ਮੰਡੀ ਦੇ ਹੀ, ਉਹਨਾਂ ਨੂੰ ਉਹ ਭੇਜ ਚੁੱਕਿਆ ਸੀ ਗਰੁੱਪ ਉਹਨਾਂ ਨੂੰ ਫੋਟੋਆਂ ਪਰਸਨਲੀ ਕੰਟੈਕਟਸ ਤੇ।
ਤੇ ਪੈਸੇ ਵੀ ਇਹਦੇ ਤੋਂ ਲਏ?
ਹਾਂਜੀ, ਉਹ ਕਰੀਬ 14-15 ਹਜ਼ਾਰ ਰੁਪਏ ਲੈ ਚੁੱਕੇ ਆ, ਪਰ ਉਹ ਬੰਦੇ ਨੂੰ ਹਜੇ ਵੀ ਭੁਲੇਖਾ ਹੈ ਕਿ ਮੈਂ ਫੋਨ ਜਿਹੜੀ ਐਪ ਹੈ ਉਹ ਜੈਨੂਅਨ ਹੈ। ਉਹ ਜੈਨੂਅਨ ਐਪ 'ਚ ਵੀ ਪੈਸੇ ਭਰ ਚੁੱਕਾ। ਕਰੀਬ 50,000 ਤੋਂ ਉੱਪਰ ਦੀ ਠੱਗੀ ਹੈ।
ਮੈਮ, ਇਹ ਜਦੋਂ ਇਹਨੂੰ ਗ੍ਰਿਫਤਾਰ ਕੀਤਾ, ਇਹਦੇ ਨਾਲ ਪਿੱਛੇ ਹੋਰ ਵੀ ਲੋਕ ਹੋਣਗੇ, ਇਕੱਲਾ ਇਹ ਕਰਦਾ ਕੀ ਹੈ? ਸਭ ਤੋਂ ਪਹਿਲਾਂ ਪੜਿਆ ਲਿਖਿਆ ਹੈਗਾ ਤੇ ਕੀ ਕਰਦਾ ਕੀ ਹੈਗਾ?
ਇਹਦੀ ਹਜੇ ਤੱਕ ਦੀ ਪੁੱਛਗਿੱਛ ਤੋਂ ਇਹ ਸਾਹਮਣੇ ਆਇਆ ਹੈ ਕਿ ਇਹਨੂੰ ਨੰਬਰਸ ਇਹ ਫੇਕ ਲੈ ਲੈਂਦੇ ਆ। ਉਸ ਤੋਂ ਬਾਅਦ ਫੇਕ ਨੰਬਰਸ ਲੈ ਕੇ ਉਹ ਲੋਨ ਐਪ ਦੇ ਵਿੱਚੋਂ ਡਾਟਾ ਰਿਸੀਵ ਕਰਦੇ ਆ। ਡਾਟਾ ਰਿਸੀਵ ਕਰਕੇ ਇਹ ਜਿਹੜੇ ਇਹਨਾਂ ਦੇ ਟਾਰਗੇਟ ਹੁੰਦੇ ਆ ਸਾਡੇ ਕਸਟਮਰ, ਜਿਹੜੇ ਇਹਨਾਂ ਦੇ ਕਸਟਮਰ ਹੁੰਦੇ ਆ, ਉਹ ਟਾਰਗੇਟ ਹੁੰਦੇ ਆ ਇਹਨਾਂ ਦੇ, ਉਹਨਾਂ ਨੂੰ ਕਾਲ ਕਰਕੇ ਡਰਾਉਂਦੇ ਧਮਕਾਉਂਦੇ ਆ, ਉਹਨਾਂ ਨੂੰ ਫੋਟੋਆਂ ਭੇਜਦੇ ਆ, ਉਹਨਾਂ ਦੇ ਕੰਟੈਕਟਸ ਨੂੰ ਭੇਜਦੇ ਆ ਤੇ ਉਹਨਾਂ ਤੋਂ ਜਬਰੀ ਵਸੂਲੀ ਕਰਦੇ ਆ।
ਮੈਡਮ, ਕਰਦਾ ਕੀ ਹੈਗਾ, ਇਹਦੀ ਸਟੱਡੀ ਕੀ ਹੈਗੀ ਹੈ ਤੇ ਹੁਣ ਅੱਗੇ ਤਿਆਰੀ ਵੀ ਕਰ ਰਿਹਾ ਸੀ ਕੋਈ?
ਹਾਂਜੀ, ਪੜ੍ਹਿਆ ਲਿਖਿਆ ਹੈਗਾ, ਇਹਦੀ ਉਮਰ 22 ਸਾਲ ਹੈ ਤੇ ਇਹ BCom second year ਕਰ ਰਿਹਾ ਉੱਥੇ ਹੀ ਆਪਣੇ ਕਾਲਜ ਤੋਂ ਕਲਕੱਤੇ।
ਤੇ ਨਾਲ ਹੁਣ ਅੱਗੇ ਵੀ ਕੁਝ ਤਿਆਰੀ ਕਰੇ, ਫੌਜ ਦੀ ਤਿਆਰੀ ਵੀ ਕੁਝ ਇਸ ਤਰ੍ਹਾਂ ਦੀ?
ਹਾਂ, ਇਹ ਕਹਿੰਦਾ ਮੈਂ ਗਵਰਨਮੈਂਟ ਸਰਵਿਸ ਵਾਸਤੇ ਤਿਆਰੀ ਕਰ ਰਿਹਾ।
ਮੈਡਮ, ਹੋਰ ਇਹਦੇ ਨਾਲ ਵੀ ਕੋਈ ਲੋਕ ਨੇ? ਤੁਸੀਂ ਇਹਦਾ ਅੱਜ ਇਹਨੂੰ ਅਦਾਲਤ 'ਚ ਪੇਸ਼ ਕੀਤਾ ਹੈਗਾ, ਕਿਸ ਤਰ੍ਹਾਂ ਦਾ ਉੱਥੇ ਤੁਸੀਂ ਮੰਗ ਕੀਤੀ, ਕਿੰਨੇ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਕਿੰਨੇ ਦਿਨ ਦਾ ਤੁਹਾਨੂੰ ਰਿਮਾਂਡ ਮਿਲਿਆ ਹੈਗਾ?
ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ ਤੇ ਇਹਦੇ ਕੰਟੈਕਟਸ ਵਾਸਤੇ ਵੀ ਇਹਦੇ ਪਿੱਛੇ ਕੰਮ ਕੌਣ ਕਰ ਰਿਹਾ, ਲੋਨ ਐਪਸ ਤਿਆਰ ਕੌਣ ਕਰਦਾ, ਉਹ ਪਲੇ ਸਟੋਰ ਤੇ ਕਿਸ ਤਰ੍ਹਾਂ ਆ ਜਾਂਦੀਆਂ, ਲੋਕਾਂ ਦੇ ਫੋਨਾਂ ਤੱਕ ਕਿੱਦਾਂ ਪਹੁੰਚਦੀਆਂ, ਉਹ ਸਾਰੀ ਪੁੱਛਗਿੱਛ ਕਰਨੀ ਬਾਕੀ ਹੈ। ਤੇ ਫਿਲਹਾਲ ਅਸੀਂ ਬਾਹਰਲੀ ਸਟੇਟ ਤੋਂ ਇਹਨੂੰ ਲੈ ਕੇ ਆਏ ਹਾਂ ਤੇ ਉਹ ਡੂੰਘਾਈ ਨਾਲ ਪੁੱਛਗਿੱਛ ਕਰਨ ਕਰਕੇ ਹੀ ਰਿਮਾਂਡ ਲਿਆ। ਬਾਕੀ ਜਿਨ੍ਹਾਂ ਖਾਤਿਆਂ 'ਚ ਪੈਸੇ ਪਵਾਉਂਦੇ ਸੀ, ਉਹ ਖਾਤਿਆਂ ਨੂੰ ਵੈਰੀਫਾਈ ਕਰਨਾ ਵੀ ਬਾਕੀ ਹੈ।
ਮੈਡਮ, ਲੱਗਦਾ ਵੀ ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਹੈ, ਵੱਡਾ ਰੈਕਟ ਦਾ ਭੰਡਾ ਫੋੜ ਹੋ ਸਕਦਾ ਹੈ ਤੇ ਜਿਹੜੇ ਲੋਕ ਠੱਗੀ ਦਾ ਸ਼ਿਕਾਰ ਹੋ ਸਕਦੇ ਹੈ, ਉਹ ਤੁਹਾਡੀ ਇਸ ਕਾਰਵਾਈ ਕਰਕੇ ਬਚ ਸਕਦੇ ਹੈ?
ਹਾਂਜੀ, ਅਸੀਂ ਤਾਂ ਇਹੀ ਸੋਚਦੇ ਹਾਂ ਵੀ ਜੇ ਇੱਕ ਬੰਦਾ ਫੜਿਆ ਗਿਆ ਤੇ ਘੱਟੋ ਘੱਟ ਜਿਹੜੇ ਲੋਕਾਂ ਨੂੰ ਉਹਨੇ ਟਾਰਗੇਟ ਕਰਨਾ ਸੀ, ਘੱਟੋ ਘੱਟ ਉਹ ਤਾਂ ਬਚਣਗੇ ਨਾ। ਤੇ ਇਨਸਾਨੀਅਤ ਨਾਤੇ ਵੀ, ਬਾਕੀ ਸਾਡਾ ਸਮਾਜ ਪ੍ਰਤੀ ਕਰਤੱਵ ਵੀ ਬਣਦਾ ਪੰਜਾਬ ਪੁਲਿਸ ਦਾ, ਅਸੀਂ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਵੀ ਸਾਡਾ ਕਰਤੱਵ ਬਣਦਾ ਕਿ ਜਿੰਨਾ ਵੀ ਹੋ ਸਕੇ ਲੋਕ ਸੇਵਾ 'ਚ ਯੋਗਦਾਨ ਪਾਇਆ ਜਾਵੇ।
ਮੈਮ, ਤੁਸੀਂ ਸਾਈਬਰ ਦਾ ਦੇਖ ਰਹੇ ਹੈਗੇ, ਇੰਚਾਰਜ ਹੋ ਤੁਸੀਂ, ਹੁਣ ਹੋਰ ਕਿਸ ਤਰ੍ਹਾਂ ਦੀਆਂ ਠੱਗੀਆਂ ਜਿਹੜੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੋ ਵੀ ਲੋਕ ਆ ਜਿਹੜੇ ਇਹਨਾਂ ਠੱਗੀਆਂ ਤੋਂ ਬਚ ਸਕਣ, ਇਸ ਤਰ੍ਹਾਂ ਨਾ ਕਰਨ ਜਾਂ ਕਿਸ ਤਰ੍ਹਾਂ ਉਹ ਬਚ ਸਕਦੇ ਨੇ ਹੈਗੇ? ਕਿਉਂਕਿ ਲੋਕ ਅਨਪੜ੍ਹ ਵੀ ਨੇ, ਭੋਲੇ ਵੀ ਨੇ, ਬੇਸ਼ੱਕ ਹਰੇਕ ਕੋਲੇ ਮੋਬਾਈਲ ਹੈ, ਪਰ ਮੋਬਾਈਲ ਦੀ ਹਜੇ ਫੁੱਲ ਜਾਣਕਾਰੀ ਹੈ ਜਿਹੜੀ ਸ਼ਾਇਦ ਕਿਸੇ ਨੂੰ ਵੀ ਨਹੀਂ ਹੈਗੀ।
ਹਾਂਜੀ, ਜਿਵੇਂ ਕਿਸੇ ਵੀ ਚੀਜ਼ ਦੀ ਅਧੂਰੀ ਜਾਣਕਾਰੀ ਮਾਰੂ ਸਾਬਤ ਹੋ ਸਕਦੀ ਹੈ, ਉਸੇ ਤਰੀਕੇ ਨਾਲ ਜਿਵੇਂ ਇੰਟਰਨੈਟ ਬਾਰੇ ਆਪਾਂ ਨੂੰ ਪ੍ਰੋਪਰ, ਆਮ ਬੰਦੇ ਨੂੰ ਪ੍ਰੋਪਰ ਜਾਣਕਾਰੀ ਨਹੀਂ, ਪਰ ਹਰੇਕ ਦੀ ਜੇਬ 'ਚ ਚੱਲ ਰਿਹਾ। ਇਸੇ ਕਰਕੇ ਉਹ ਜਿਵੇਂ ਅਨਆਥੋਰਾਈਜ਼ਡ ਸਾਈਟਸ ਹੁੰਦੀਆਂ ਨੇ, ਫੇਕ ਲੋਨ ਐਪਸ ਹੋ ਗਈਆਂ, ਫੇਕ ਜਿਹੜੀਆਂ ਇਨਵੈਸਟਮੈਂਟ ਸਾਈਟਸ ਹੋ ਗਈਆਂ, ਉਹਨਾਂ 'ਚ ਪੈਸੇ, ਜ਼ਿਆਦਾਤਰ ਇਨਵੈਸਟਮੈਂਟ ਦੀ ਪ੍ਰੋਬਲਮ ਆ ਰਹੀ ਹੈ। ਵੱਡੀਆਂ ਅਮਾਊਂਟਸ ਲੋਕ ਉਹਦੇ 'ਚ ਇਨਵੈਸਟ ਕਰ ਦਿੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਹੁੰਦਾ ਕਿ ਉਹਨਾਂ ਨੂੰ ਸ਼ੋਅ ਹੋ ਰਿਹਾ ਹੁੰਦਾ ਵੀ ਸਾਡੀ ਪੇਮੈਂਟ ਵੱਧ ਰਹੀ ਹੈ, ਅਸਲ ਦੇ ਵਿੱਚ ਉਹ ਬੈਕ ਐਂਡ ਤੇ ਵੱਧ ਨਹੀਂ ਰਹੀ, ਖਾਤਿਆਂ 'ਚੋਂ ਪੈਸੇ ਨਿਕਲ ਰਹੇ ਹੁੰਦੇ ਆ, ਬੈਕ ਐਂਡ ਤੇ ਉਹਦੇ ਫਰਾਡਸਟ ਹੀ ਕੰਮ ਕਰ ਰਹੇ ਹੁੰਦੇ ਆ। ਇਨਵੈਸਟਮੈਂਟ ਫਰਾਡ 'ਚ ਬਹੁਤ ਦਿੱਕਤ ਆਉਂਦੀ ਹੈ ਸਾਨੂੰ ਜਿਹੜੀ ਉਹ ਕਿਉਂਕਿ ਆਲ ਇੰਡੀਆ ਦੇ ਖਾਤੇ ਹੁੰਦੇ ਆ, ਕਈ ਵਾਰੀ ਕਰੋੜ ਕਰੋੜ ਰੁਪਈਆ ਇੱਕੋ ਬੰਦਾ ਪਾ ਦਿੰਦਾ ਤੇ ਉਹ 30 30 ਖਾਤਿਆਂ 'ਚ ਪੈਸੇ ਚਲੇ ਜਾਂਦੇ ਆ। ਆਲ ਇੰਡੀਆ ਲੈਵਲ ਦੇ ਖਾਤੇ ਹੁੰਦੇ ਆ, ਟਰੇਸ ਕਰਨ 'ਚ ਬਹੁਤ ਦਿੱਕਤ ਆਉਂਦੀ ਹੈ। ਤਾਂ ਲੋਕਾਂ ਨੂੰ ਅਸੀਂ ਤਾਂ ਇਹ ਅਪੀਲ ਕਰਦੇ ਹਾਂ, ਅਗਰ ਕਿਸੇ ਨੇ ਇਨਵੈਸਟਮੈਂਟ ਕਰਨੀ ਵੀ ਹੈ ਤਾਂ ਪ੍ਰੋਪਰ ਤਰੀਕੇ ਨਾਲ ਜਿਹੜੀਆਂ ਆਥੋਰਾਈਜ਼ ਸੰਸਥਾਵਾਂ ਹੈ ਉਹਨਾਂ ਦੇ ਥਰੂ ਕਰਨ।
ਤੇ ਬਾਕੀ ਜਿਹੜੇ ਨੌਜਵਾਨ ਮੁੰਡੇ ਆ, ਉਹ ਜਿਵੇਂ ਐਵੀਏਟਰ ਗੇਮਸ ਖੇਡਦੇ ਆ ਜਾਂ ਕੁਛ ਇਸ ਤਰ੍ਹਾਂ ਦੇ ਬੱਚੇ, ਸਕੂਲ ਪੜ੍ਹਦੇ ਬੱਚੇ ਵੀ ਖੇਡਦੇ ਆ, 12-13 ਸਾਲ ਤੋਂ ਬੱਚੇ ਗੇਮਾਂ ਖੇਡਣ ਲੱਗ ਜਾਂਦੇ ਆ। ਉਹ ਗੇਮਾਂ ਵੀ ਫਰੋਡਸਟਰਾਂ ਦੁਆਰਾ ਹੀ ਬਣਾਈਆਂ ਗਈਆਂ। ਉਹਦੇ ਨਾਲ ਵੀ ਸਾਡੇ ਆਮ ਪਬਲਿਕ ਦੇ ਜਿਹੜੇ ਬੱਚੇ ਆਪਣੇ ਮਾਂ-ਬਾਪ ਦਾ ਕਿਸੇ ਦਾ ਖਾਤਾ ਯੂਜ਼ ਕਰਕੇ ਪੈਸੇ ਉਹ 'ਚ ਲਗਾ ਦਿੰਦੇ ਆ, ਉਹ ਖਾਤੇ ਸੀਜ਼ ਹੋ ਜਾਂਦੇ ਆ। ਉਹਦੇ ਕਰਕੇ ਵੀ ਬਹੁਤ ਸਮੱਸਿਆ ਆਉਂਦੀ ਆ ਆਮ ਲੋਕਾਂ ਨੂੰ ਲੈਣ ਦੇਣ ਕਰਨ ਦੇ ਵਿੱਚ, ਜਦੋਂ ਖਾਤੇ ਸੀਜ਼ ਹੋ ਜਾਂਦੇ ਆ, ਕਿਉਂਕਿ ਐਵੀਏਟਰ ਗੇਮਾਂ ਜਦੋਂ ਖੇਡਦੇ ਆ, ਉਹ ਕਿਹੜੇ ਖਾਤਿਆਂ 'ਚ ਪੈਸੇ ਜਾਂਦੇ ਆ, ਉਹ ਹੁੰਦੇ ਕਈ ਵਾਰ ਤੇਲੰਗਾਨਾ ਦੇ, ਕੇਰਲਾ ਦੇ ਬੰਦੇ, ਕਿੱਥੋਂ ਦੇ ਹੁੰਦੇ ਆ। ਖਾਤਾ ਵੀ ਫਿਰ ਸਾਡੇ ਪਬਲਿਕ ਦਾ ਉੱਥੋਂ ਬੰਦ ਹੋ ਜਾਂਦਾ। ਤਾਂ ਇਸ ਕਰਕੇ ਅਸੀਂ ਤਾਂ ਅਪੀਲ ਕਰਦੇ ਹਾਂ ਵੀ ਆਪਦੇ ਬੱਚਿਆਂ ਦਾ ਵੀ ਧਿਆਨ ਰੱਖਣ, ਉਹ ਕਿਹੋ ਜਿਹੀ ਐਕਟੀਵਿਟੀ ਕਰਦੇ ਆ ਇੰਟਰਨੈਟ ਤੇ, ਕੀ ਯੂਜ਼ ਕਰਦੇ ਆ, ਕਿਹੋ ਜਿਹੀਆਂ ਐਪਸ ਵੇਖਦੇ ਆ, ਹਰ ਚੀਜ਼ ਦਾ ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਮਾਂ-ਬਾਪ ਨੂੰ ਆਪਣੇ ਬੱਚਿਆਂ ਦਾ।
ਕਿੰਨੇ ਕੇਸ ਤੁਹਾਡੇ ਕੋਲ ਕਿੰਨੇ ਕੁ ਚੱਲ ਰਹੇ ਆ ਹੁਣ ਸਾਈਬਰ ਦੇ, ਤੇ ਹੁਣ ਕਿੰਨੇ ਜਿਵੇਂ ਤੁਸੀਂ ਆਹ ਸੋਲਵ ਕੀਤਾ ਹੈਗਾ, ਹੋਰ ਕਿੰਨੇ ਕੇਸ ਚੱਲ ਰਹੇ ਆ ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਡੇ ਪਾਈਪਲਾਈਨ 'ਚ ਹੋਣ ਵੀ ਜਲਦੀ ਖੁਲਾਸੇ ਹੋ ਸਕਦੇ ਆ ਵੱਡੇ 'ਚ?
ਸਾਡੇ ਕੋਲ ਅੰਡਰ ਇਨਵੈਸਟੀਗੇਸ਼ਨ ਕੇਸ ਹੈਗੇ ਆ 20 ਤੋਂ 25 ਹੈਗੇ ਨੇ ਜਿਹੜੇ ਮੇਰੇ ਕੋਲ ਅੰਡਰ ਇਨਵੈਸਟੀਗੇਸ਼ਨ ਹੈਗੇ ਨੇ, ਤੇ ਉਹਨਾਂ ਚੋਂ ਕੁਝ ਸੋਲਵ ਵੀ ਹੋਏ। ਪਿਛਲੇ ਦਿਨਾਂ 'ਚ ਵੀ 4-5 ਕੇਸ ਸੋਲਵ ਵੀ ਹੋਏ ਆ। ਜਿਵੇਂ ਇੱਕ ਸਾਡਾ ਆਪਣੇ ਬਠਿੰਡਾ ਦਾ ਵਸਨੀਕ ਹੈ ਹਰਵਿੰਦਰ, ਉਹਨੇ 1 ਕਰੋੜ 20 ਲੱਖ ਰੁਪਇਆ ਇਨਫੈਕਸ ਕੰਪਨੀ ਸੀ, ਉਹਦੇ ਵਿੱਚ ਇਨਵੈਸਟਮੈਂਟ ਦੇ ਤੌਰ ਤੇ ਲਾ ਦਿੱਤਾ ਸੀਗਾ। ਉਹਦੇ 'ਚ ਅਸੀਂ ਟਰੇਸ ਕਰਦੇ ਹੋਏ ਲੀਡ ਲੈ ਕੇ ਬੰਬੇ ਇੱਕ ਵਿਅਕਤੀ ਨੂੰ ਨੋਟਿਸ ਦਿੱਤਾ ਸੀਗਾ ਤੇ ਉਹਦੇ 'ਚ ਉਹਦੇ ਕਰੀਬ 92-93 ਲੱਖ ਰੁਪਇਆ ਉਹਨਾਂ ਨੇ ਵਾਪਸ ਕਰ ਦਿੱਤਾ ਹਰਵਿੰਦਰ ਬਰਾੜ ਨੂੰ। ਉਹ ਸਾਡਾ ਕੇਸ ਕੁਛ ਪਰਸੈਂਟ ਸੋਲਵ ਹੋ ਚੁੱਕਾ ਹੈ। ਹਾਂਜੀ।
ਮੈਮ, ਅਪੀਲ ਕੀ ਕਰਨੀ ਚਾਹੋਗੇ ਲੋਕਾਂ ਨੂੰ?
ਕਿਸੇ ਵੀ ਚੀਜ਼ ਦੀ ਅਧੂਰੀ ਜਾਣਕਾਰੀ ਜਿਹੜੀ ਉਹ ਖਤਰਨਾਕ ਹੁੰਦੀ ਹੈ। ਜਿੰਨਾ ਚਿਰ ਤੁਹਾਨੂੰ ਜਾਣਕਾਰੀ ਨਹੀਂ, ਓਨਾ ਚਿਰ ਉਸ ਤਰ੍ਹਾਂ ਦੀ ਕੋਈ ਐਪ, ਕੋਈ ਲਿੰਕ, ਕੋਈ ਅਨਨੋਨ ਨੰਬਰ ਤੋਂ ਕਾਲ ਰਿਸੀਵ ਨਾ ਕਰੋ ਤੇ ਬਚਾਓ ਜੀ ਬਚਾਓ।